ਘੱਟ ਤੋਂ ਘੱਟ, ਸੁਣ ਲਿਓ ਸੁਣਨ ਵਾਲਿਓ, ਮੈਨੂੰ ਸੁਣਨ ਵਾਲਿਓ, ਜਿਹੜੇ ਕਹਿੰਦੇ ਢੱਡਰੀਆਂ ਵਾਲਾ ਨਹੀਂ ਗਿਆ, ਢੱਡਰੀਆਂ ਵਾਲੇ ਦੀ ਇੱਕ ਗੇੜੀ ਦਿੱਲੀ ਦੀ 3 ਕਰੋੜ ਵਿੱਚ ਪੈਣੀ ਸੀ। ਮੈਂ ਬੈਕ ਕਾਲ ਕੀਤੀ, ਪੁੱਛਣ ਦੇ ਮਾਰੇ ਨੇ, ਜਾਣ ਕੇ ਕੀਤੀ। ਮੈਂ ਕਿਹਾ, Pritam Singh ਗਰੇਵਾਲ ਜੀ, ਲੱਖ ਡਾਲਰ ਤੁਸੀਂ ਭੇਜਣਾ ਚਾਹੁੰਦੇ ਹੋ, ਤੁਸੀਂ ਮੈਨੂੰ ਫੋਨ ਕੀਤਾ ਹੈ ਕਿ ਭਾਈ ਸਾਹਿਬ ਆਪਣੇ ਵੱਲੋਂ ਦੇ ਆਓ, ਉੱਥੇ ਨਗਦ ਦੀ ਤਾਂ ਲੋੜ ਨਹੀਂ ਹੋਣੀ, ਜੇ ਆਪਾਂ ਦਵਾਈਆਂ ਹੀ ਦੇ ਆਈਏ, ਦਵਾਈਆਂ ਦੀ ਲੋੜ ਹੈ, ਹੋਰ ਚੀਜ਼ਾਂ ਦੀ ਲੋੜ ਹੈ। ਕਹਿੰਦੇ ਜੀ ਭਾਈ ਸਾਹਿਬ ਮੈਂ ਤੇ ਪੈਸਾ ਭੇਜਣਾ ਹੈ, ਲੱਖ ਡਾਲਰ ਚੱਕੋ, 75 ਲੱਖ ਇੰਡੀਆ ਦਾ ਬਣਦਾ ਹੈ, ਤੇ ਤੁਸੀਂ ਭਾਵੇਂ ਜਿੱਥੇ ਮਰਜ਼ੀ ਲਾਓ। ਉੱਥੇ ਫਿਰ ਮੇਰਾ ਮੱਥਾ ਠਣਕਦਾ ਹੈ, ਉੱਥੇ ਮੇਰੇ ਸਮਝ ਗਿਆ ਇਹ ਗੱਲ। ਮੈਂ ਨਾਂ ਲੈ ਕੇ ਤਾਂ ਬੋਲ ਰਿਹਾ ਭਰਾਵੋ, ਨਾਂ ਮੈਂ ਤਾਂ ਲਿਆ ਕਿ ਕੋਈ ਸ਼ੱਕ ਨਾ ਰਹਿ ਜਾਏ। ਉੱਥੇ ਮੈਂ ਸੋਚਿਆ ਵੀ ਲੁੱਟਦੇ ਨੇ, ਲੁੱਟਣਾ ਚਾਹੁੰਦੇ ਨੇ ਲੋਕ, ਚਾਹੁੰਦੇ ਨੇ ਕਿ ਸਾਨੂੰ ਲੁੱਟੋ। ਅਸੀਂ ਇਮੋਸ਼ਨਲੀ ਜਦੋਂ ਹੋਏ ਹੁੰਨੇ ਆ ਨਾ, ਤੇ ਸਾਡੇ ਵਰਗੇ ਲੁਟੇਰੇ ਕੰਨ ਚੁੱਕ ਲੈਂਦੇ ਆ, ਬੱਲੇ ਬੱਲੇ ਬੱਲੇ, ਆ ਗਿਆ ਮੌਕਾ। ਕਿਸਾਨਾਂ ਦੀਆਂ ਲਾਸ਼ਾਂ ਦੇ ਉੱਤੇ ਇਹ ਰੋਟੀਆਂ ਸੇਕਣਗੇ ਆਪਣੀਆਂ, ਸਿਆਸੀਆਂ ਨੇ ਆਪਣੀਆਂ ਸੇਕਣੀਆਂ ਨੇ ਤੇ ਸਾਡੇ ਵਰਗਿਆਂ ਨੇ ਪੈਸਾ ਕਮਾਉਣਾ ਹੈ। ਇੰਗਲੈਂਡ ਵਾਲਿਆਂ ਨੇ ਕਿਹਾ 50,000 ਪਾਉਂਡ ਇਕੱਠਾ ਕਰਕੇ ਭਾਈ ਸਾਹਿਬ ਤੁਹਾਨੂੰ ਭੇਜਦੇ ਆ, ਆਪਣੇ ਵੱਲੋਂ ਜਾ ਕੇ ਦੇ ਆਓ। ਸਰਦਾਰ Pritam Singh ਗਰੇਵਾਲ ਅਮਰੀਕਾ ਨਿਵਾਸੀ ਕਹਿੰਦੇ ਜੀ ਲੱਖ ਡਾਲਰ ਮੈਂ ਦੇਣਾ, ਆਪਣੇ ਵੱਲੋਂ ਦੇ ਆਓ। ਹੁਣ ਕੈਨੇਡਾ ਵਾਲਿਆਂ ਦਾ ਵੀ ਫੋਨ ਆ ਗਿਆ। ਸਿੱਧਾ ਸਿੱਧਾ ਮੈਂ ਹਿਸਾਬ ਲਾਇਆ ਵੀ 2 ਕਰੋੜ ਇੰਡੀਆ ਦਾ ਬਣਦਾ। ਮੈਂ ਹੁਣ ਫੋਨ ਕੀਤਾ ਬਲਬੀਰ ਸਿੰਘ ਰਾਜੇਵਾਲ ਨੂੰ, ਮੈਂ ਕਿਹਾ ਰਾਜੇਵਾਲ ਜੀ ਬਈ ਮੈਂ ਦੱਸੋ ਜੀ ਅਸੀਂ ਕਿਸ ਤਰ੍ਹਾਂ ਦਾ ਸਹਿਯੋਗ। ਮੈਂ ਅਜੇ ਗੱਲ ਇੰਨੀ ਹੀ ਪੁੱਛੀ ਹੈ, ਮੈਨੂੰ ਇੱਕੋ ਹੀ ਅੱਗੋਂ ਜਵਾਬ ਦਿੱਤਾ ਮੇਰੇ ਕਹੇ ਤੋਂ ਬਿਨਾਂ ਕਿ ਭਾਈ ਸਾਹਿਬ ਇੱਕ ਬੇਨਤੀ ਕਰੋ ਸੰਗਤ ਨੂੰ। ਮੈਂ ਕਿਹਾ ਜੀ ਕੀ? ਪੈਸਾ ਨਾ ਭੇਜੋ, ਪੈਸਾ ਨਾ ਭੇਜੋ। ਮੈਂ ਕਿਹਾ ਜੀ ਪੈਸਾ ਕਿਉਂ? ਕਹਿੰਦੇ ਜੀ ਪੈਸੇ ਕਰਕੇ ਹੀ ਝਗੜੇ ਪੈਦਾ ਹੋਣੇ ਨੇ, ਆਉਣ ਵਾਲੇ ਸਮੇਂ ਦੇ ਵਿੱਚ ਰੌਲਾ ਪੈਣਾ ਇਸ ਗੱਲ ਦਾ, ਤੇ ਤੁਸੀਂ ਸੰਗਤ ਨੂੰ ਇਹ ਮੈਸੇਜ ਦਿਓ ਵੀ ਸਾਨੂੰ ਪੈਸਾ ਨਾ ਭੇਜੋ, ਆਉਣ ਵਾਲੇ ਸਮੇਂ 'ਚ ਲੜਾਈ ਹੋਏਗੀ, ਇੰਨਾ ਹਿਸਾਬ ਰੱਖਣਾ ਔਖਾ ਹੋ ਜਾਣਾ, ਤੁਸੀਂ ਇਹ ਬੇਨਤੀ ਜ਼ਰੂਰ ਕਰੋ। ਹੱਸਦਾ ਸੀ 3 ਕਰੋੜ ਦਾ, ਮੈਂ ਕਿਹਾ 3 ਕਰੋੜ ਕਮਾ ਸਕਦਾ ਸੀ ਇੱਕ ਗੇੜੀ ਲਾ ਕੇ, ਪਰ ਗੱਲ ਕੀਤੀ ਹੈ ਖੜਾਓ ਕਿੱਥੇ ਖਿਲਾਰਦੇ ਹੋ, ਬਿਠਾਓ ਕਿੱਥੇ ਬਿਠਾਉਂਦੇ ਹੋ, ਦੱਸੋ ਕਿਹੜੀ ਸੇਵਾ ਕਰ ਸਕਦਾ, ਕਿਸ ਤਰੀਕੇ ਨਾਲ ਕਰ ਸਕਦਾ, ਜਥੇਬੰਦੀ ਸਹਿਯੋਗ ਦੇ ਸਕਦੀ ਪਰ ਕਿਵੇਂ? ਪਰ ਅਗਲਿਆਂ ਦੀ ਆਹ ਗੱਲ ਸੁਣ ਕੇ ਵੀ ਸਾਨੂੰ ਪੈਸਾ ਨਹੀਂ, ਸਿੱਧਾ ਮਨਾ ਕਰੋ ਸੰਗਤ ਨੂੰ, ਨਾ ਕਰੋ। ਤਿੰਨ ਚਾਰ ਦਫਾ ਬੋਲਿਆ।
ਕਿ ਭਰਾਵੋ, ਆਗੂਆਂ ਦੇ ਮਗਰ ਲੱਗ ਜਿਓ, ਉਹਨਾਂ ਦੀ ਗੱਲ ਸੁਣ ਲਿਓ, ਸਮਝ ਲਿਓ, ਵੱਧ ਨਾ ਕਰਿਓ, ਕਿਉਂਕਿ ਸ਼ਿਕਾਰੀ ਸ਼ਿਕਾਰ ਕਰਨ ਨੂੰ ਫਿਰਦਾ ਹੈ, ਅੱਜ ਵੀ ਫਿਰਦਾ ਹੈ। ਮੈਂ ਅੱਜ ਵੀ ਕਹਿਣਾ ਚਾਹੁੰਦਾ, ਉਹ ਅੱਜ ਵੀ ਤਿਆਰੀ ਵਿੱਚ ਨੇ, ਸ਼ਿਕਾਰ ਕਰਨਾ ਚਾਹੁੰਦੇ ਨੇ। ਆਗੂਆਂ ਦੀ ਜ਼ਿੰਮੇਵਾਰੀ ਹੈ, 19-21 ਗੱਲ ਹੋ ਗਈ ਤੇ ਆਗੂਆਂ ਨੂੰ ਪੁੱਛਿਆ ਜਾਣਾ, ਸਾਡਾ ਮੁੰਡਾ ਤੇਰੇ ਮਗਰ ਤੁਰਿਆ ਸੀ, ਅਸੀਂ ਤੇਰੇ ਮਗਰ ਨਾਲ ਭੇਜਿਆ ਸੀ। ਇਹ ਸਵਾਲ ਆਗੂਆਂ ਤੋਂ ਹੋਣੇ ਨੇ। ਉਹਨਾਂ ਨੂੰ ਅਗਵਾਈ ਕਰਨ ਦਿਓ, ਉਹਨਾਂ ਨੂੰ ਪਿੱਛੇ ਲੱਗਣ ਦਿਓ। ਮੈਂ ਤਿੰਨ ਚਾਰ ਦਫਾ ਇਸ ਵਿਸ਼ੇ ਤੇ ਵੱਖਰੇ ਵੱਖਰੇ ਥਾਵਾਂ ਤੇ ਗੱਲ ਕੀਤੀ ਹੋਣਾ। ਮੈਂ ਪਿਛਲੇ ਦਿਨੀਂ ਬਾਹਰ ਗਿਆ ਇੱਥੇ, ਉੱਥੇ ਇੱਕ ਮਹਾਂਪੁਰਖਾਂ ਦੇ ਸੰਗੀ ਗੱਲ ਪਤਾ ਕੀ ਕਰਨ? ਕਹਿੰਦੇ ਬਾਬਾ ਜੀ ਨੂੰ ਬੇਨਤੀ ਕੀਤੀ, ਮਹਾਰਾਜ 75,000 ਪੀਪਾ ਘਿਓ ਦਾ ਪੰਜਾਬ ਦੇ ਕਿਸਾਨਾਂ ਨੇ ਦੇਣਾ ਹੈ, ਜੇ ਤੁਸੀਂ ਧਰਨਾ ਨਾ ਲਾਇਆ, ਉੱਥੇ ਜਾ ਕੇ ਲੰਗਰ ਨਾ ਲਾਇਆ, 75,000 ਪੀਪਾ ਆਉਣਾ ਕਿੱਦਾਂ ਹੈ? ਭਰਾਵੋ, ਜਿਹੜੇ ਸਾਡੇ ਵਰਗੇ ਬੰਦੇ ਹੁੰਦੇ ਆ ਨਾ, ਸਾਡੇ ਵਰਗੇ, ਇਹਨਾਂ ਨੇ ਦੋ ਰੋਟੀਆਂ ਇਦਾਂ ਪੇੜੇ ਬਣਾ ਕੇ ਖਵਾ ਤੇ ਦੇਣੀਆਂ, ਮੁੜ ਕੇ ਉਹ ਦੋ ਦੋ ਬੋਰੀਆਂ ਲੈ ਕੇ 20 ਸਾਲ ਤੇਰੇ ਘਰੇ ਜਾਣਗੇ। ਰੋਟੀ ਨਹੀਂ ਸੀ ਖਵਾਈ ਤੈਨੂੰ, ਪ੍ਰਸ਼ਾਦਾ ਨਹੀਂ ਸੀ ਛਕਾਇਆ ਤੈਨੂੰ, ਸੇਵਾ ਨਹੀਂ ਸੀ ਕੀਤੀ। ਸਾਰੇ ਹੀ ਸਿਰਾਂ ਤੇ ਫੇਰ ਬਿਠਾ ਲਏ। ਜਿਹੜਾ ਨਹੀਂ ਗਿਆ ਉਹ ਗਦਾਰ, ਜਿਹੜਾ ਗਿਆ ਉਹ ਵਫਾਦਾਰ। ਬਸ ਫਿਰ ਇਹ ਤੇ ਸਾਰੇ ਹਿਤੈਸ਼ੀ ਨੇ, ਅਸਲੀ ਤੇ ਉਹ ਨੇ। ਪਹਿਲੇ ਦਿਨ ਤੋਂ ਸਟੇਟਮੈਂਟਾਂ ਦਿੰਦਾ ਰਿਹਾ ਜਿੰਨੇ ਜੋਗਾ ਹੈਗਾ, ਪਰ ਤਰੀਕੇ ਨਾਲ। ਭੜਕਾਉਣ ਵਾਲੀ ਇੱਕ ਸਟੇਟਮੈਂਟ ਵਿਖਾ ਦਿਓ। ਤੇ ਅੱਜ ਵੀ ਕਹਿਣਾ ਚਾਹੁੰਦਾ, ਸਟੇਟਮੈਂਟ ਦੇਣ ਆਗੂ, ਫੈਸਲੇ ਕਰਨ ਆਗੂ, ਰੱਦ ਕਰਾਉਣ ਆਗੂ, ਰੱਦੀ ਕਰ ਦੇਣ ਆਗੂ, ਅਸੀਂ ਨਾਲ ਖੜੇ ਆ। ਖੜਨ ਦਾ ਮਤਲਬ ਹੈ ਤਰੀਕੇ ਨਾਲ ਚੱਲਿਓ, ਸਮਝਦਾਰੀ ਨਾਲ ਚੱਲਿਓ। ਤੇ ਅੱਜ ਵੀ ਸਾਡੇ ਬੰਦੇ ਜਿਹੜੇ ਤੁਰੇ ਐ, ਖੜੇ ਐ, ਅੱਜ ਵੀ ਉਹ ਆਪਣਾ ਲੱਖ ਲੱਖ ਡਾਲਰ ਐ ਲੈ ਕੇ ਖੜੇ ਐ, ਕਹਿੰਦੇ ਚੱਕੋ 80 ਲੱਖ ਰੁਪਈਆ, ਲਾ ਲਓ ਜਿੱਥੇ ਲਾਉਣਾ। ਪਰ ਇਹ ਚੇਤਾ ਰੱਖਿਓ, ਵਿਚੋਲਾ ਨਹੀਂ ਬਣਦਾ ਢੱਡਰੀਆਂ ਵਾਲਾ, ਕਿਤੇ ਨਹੀਂ ਵਿਚੋਲੇ ਬਣਾਂਗੇ। ਫਟਾਫਟ ਗਦਾਰੀ ਦੇ ਠੱਪੇ, ਜਿਹੜਾ ਗਿਆ ਵਫਾਦਾਰ, ਜਿਹੜਾ ਨਹੀਂ ਗਿਆ ਗਦਾਰ। ਹਰ ਸਾਧ, ਹਰ ਉਹ ਗੰਦ ਜਿਨ੍ਹਾਂ ਨੇ ਬੁਰਾ ਹਾਲ ਕਰਤਾ ਪੰਜਾਬ ਦੇ ਲੋਕਾਂ ਦਾ, ਲੁੱਟਿਆ, ਜਿਨ੍ਹਾਂ ਨੇ ਖੇਤਾਂ ਦੇ ਖੇਤ ਉਜਾੜ ਦੇਣੇ, ਜਦੋਂ ਵਾੜ ਦੇਣੇ ਨਾ ਇਦਾਂ, ਤੇ ਅੱਜ ਕਹਿੰਦੇ ਸਾਨੂੰ ਦਰਦ ਹੈ ਕਿਸਾਨ ਦਾ, ਅੱਜ ਦਰਦ ਜਾਗ ਪਿਆ ਕਿਸਾਨ ਦਾ। ਸਾਨੂੰ ਵੀ ਦਰਦ ਹੈ ਕਿਸਾਨ ਦਾ ਯਾਰ, ਕਿਸਾਨਾਂ ਦਾ ਦਰਦ ਕਿਸਾਨਾਂ ਨੂੰ ਹੈ। ਚਾਹੀਦਾ ਸੀ ਕਿਸਾਨ ਵੀਰਾਂ ਨੂੰ, ਮੈਂ ਇੱਕ ਆਗੂਆਂ ਨੂੰ ਵੀ ਕਹਿ ਦਿਆਂ, ਪਹਿਲੇ ਦਿਨ ਚਾਹੀਦਾ ਸੀ, ਭਰਾਵੋ 20 ਲੰਗਰ ਲੱਗਣਗੇ, ਆਹ ਸਾਡਾ ਅਕਾਊਂਟ ਹੈ। ਦੁਨੀਆ ਭਰ ਦੇ, ਅੱਜ ਵੀ ਕਹਿ ਦਿਓ, ਮੈਂ ਕਿਸਾਨਾਂ ਨੂੰ ਹੱਥ ਜੋੜ ਕੇ ਕਹਿੰਦਾ, ਜਥੇਬੰਦੀਆਂ ਦਾ ਇੱਕ ਸਾਂਝਾ ਅਕਾਊਂਟ ਖੁਲਾ ਕੇ ਤੇ ਖੁੱਲ੍ਹ ਕੇ ਕਹਿ ਦਿਓ, ਆਹ ਸਾਡਾ ਇੱਕ ਅਕਾਊਂਟ ਹੈ, ਇਹਦੇ ਵਿੱਚ ਜਿੰਨੇ ਪੈਸਾ ਪਾਉਣਾ ਪਾ ਦਿਓ। ਕੋਈ ਵੀ ਬੰਦਾ ਕਿਸਾਨੀ ਮਸਲੇ ਤੇ ਇੱਕ ਵੀ ਪੈਸਾ ਨਾ ਭੇਜੇ। ਸਾਨੂੰ ਲੰਗਰ ਦੀ ਲੋੜ ਹੋਏਗੀ, 10 ਲੰਗਰ ਲਾ ਲਾਂਗੇ, 20 ਲੰਗਰ ਲਾ ਲਾਂਗੇ। ਸਾਰੀ ਦੁਨੀਆ ਨੂੰ ਖਵਾਉਣ ਵਾਲੇ ਆਂ, ਆਪ ਨਹੀਂ ਖਾ ਸਕਦੇ?
ਅਸੀਂ ਕਹਿ ਸਕਦੇ ਹਾਂ 6 ਮਹੀਨੇ ਦੀਆਂ ਰੋਟੀਆਂ ਅਸੀਂ ਪ੍ਰਸ਼ਾਦਾ ਨਾਲ ਲੈ ਕੇ ਆਏ ਆ। ਆ ਤੁਹਾਡੇ ਲੰਗਰ ਕਰਕੇ ਤੁਸੀਂ ਕਰੋੜਾਂ ਰੁਪਇਆ ਇਕੱਠਾ ਕਰ ਲੈਣਾ, ਰਹਿਣ ਦਿਓ। ਅਸੀਂ ਖੜੇ ਆ ਜਿੱਥੇ ਖੜੇ ਆ।